ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਕੁਝ ਜੰਗੀ ਭਾਣੇ ਵਾਪਰ ਗਏ, ਕਿਉਂਕਿ ਪੁੰਛ ਦਾ ਇਹ ਜਿਹੜਾ ਹਲਕਾ ਇਲਾਕਾ ਇਹ ਬਾਰਡਰ ਦੇ ਉੱਤੇ ਆ, ਤੇ ਇੱਥੇ ਸਭ ਤੋਂ ਪਹਿਲਾਂ ਉਹ ਜਿਹੜਾ ਸ਼ੈਲ ਡਿੱਗਿਆ, ਜਿਹਦੇ ਵਿੱਚ ਤਿੰਨ ਸਿੰਘ ਜਿਹੜੇ ਇੱਥੇ ਹੁਣ ਆਪਾਂ ਭਾਈ ਅਮਰਜੀਤ ਸਿੰਘ ਜੀ ਦੇ ਬੈਠੇ ਗ੍ਰਹਿ ਵਿਖੇ, ਭਾਈ ਅਮਰੀਕ ਸਿੰਘ ਜੀ, ਭਾਈ ਰਣਜੀਤ ਸਿੰਘ ਜੀ। ਤੇ ਅਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨਾਲ ਦੁੱਖ ਸਾਂਝਾ ਕਰਨ ਆਏ ਸੀ। ਇਹਨਾਂ ਦੇ ਅਸੀਂ ਜ਼ਖਮਾਂ ਤੇ ਤਾਂ ਮੱਲਮ ਨਹੀਂ ਲਾ ਸਕਦੇ ਕਿਉਂਕਿ ਵੱਡੇ ਦੁੱਖ ਆ, ਪਰ ਥੋੜ੍ਹੀ ਬਹੁਤੀ ਸਹਾਇਤਾ ਰੂਪ ਦੇ ਵਿੱਚ ਅੱਜ ਇਹਨਾਂ ਦੇ ਕੋਲ ਪਹੁੰਚੇ ਸੀ। ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਇਹ ਜਿਹੜੇ ਪਰਿਵਾਰ ਸਾਰੇ ਹੀ, ਕਿਉਂਕਿ ਹੋਰ ਡੈਥਸ ਵੀ ਹੋਈਆਂ, ਉਹਨਾਂ ਪਰਿਵਾਰਾਂ ਨੂੰ ਉਚੇਚੇ ਤੌਰ ਦੇ ਉੱਤੇ ਇੱਕ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ। ਕਰੂੰਗਾ ਕਿ ਬੱਚੇ ਜਿਹੜੇ ਇਹਨਾਂ ਦੀ ਪੜ੍ਹਾਈ ਜਿਹੜੀ ਆ ਉਹ ਨਿਰੰਤਰ ਜਾਰੀ ਰਹੇ। ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਕੁਝ ਜੰਗੀ ਭਾਣੇ ਵਾਪਰ ਗਏ, ਜਿਹਦਾ ਅਸਰ ਜਿਨ੍ਹਾਂ ਜਿਨ੍ਹਾਂ ਦੇ ਉੱਤੇ ਵੀ ਪਿਆ ਉਹ ਬਹੁਤ ਵੱਡਾ ਦੁਖਦਾਇਕ ਹੈ, ਕਿਉਂਕਿ ਪੁੰਛ ਦਾ ਇਹ ਜਿਹੜਾ ਹਲਕਾ ਇਲਾਕਾ ਇਹ ਬਾਰਡਰ ਦੇ ਉੱਤੇ ਆ, ਤੇ ਇੱਥੇ ਸਭ ਤੋਂ ਪਹਿਲਾਂ ਉਹ ਜਿਹੜਾ ਸ਼ੈਲ ਡਿੱਗਿਆ, ਜਿਹਦੇ ਵਿੱਚ ਤਿੰਨ ਸਿੰਘ ਜਿਹੜੇ ਇੱਥੇ ਹੁਣ ਆਪਾਂ ਭਾਈ ਅਮਰਜੀਤ ਸਿੰਘ ਜੀ ਦੇ ਬੈਠੇ ਗ੍ਰਹਿ ਵਿਖੇ, ਭਾਈ ਅਮਰੀਕ ਸਿੰਘ ਜੀ, ਭਾਈ ਰਣਜੀਤ ਸਿੰਘ ਜੀ। ਔਰ ਮੈਂ ਦੇਖਦਾ ਸੀ ਕਿ ਭਾਈ ਰਣਜੀਤ ਸਿੰਘ, ਉਹਨਾਂ ਨੂੰ ਪੁੱਛਿਆ, ਦੁਕਾਨ ਦੇ ਬਾਹਰ ਸੀ ਤੇ ਦੂਸਰਾ ਸਿੰਘ ਬਿਲਕੁਲ ਅੰਦਰ ਸੀ, ਪਰ ਐਸਾ ਭਾਣਾ ਵਾਪਰਿਆ ਵੀ ਅੰਦਰ ਵੀ ਮੌਤ ਨੇ ਨਹੀਂ ਛੱਡਿਆ। ਇੱਥੇ ਭਾਈ ਅਮਰਜੀਤ ਸਿੰਘ ਆ ਘਰ ਦਾ ਬੈਠਕ ਦੇ ਵਿੱਚ ਸੁੱਤੇ ਹੋਆ, ਨਾਲ ਉਹਦੇ ਚਾਚਾ ਜੀ ਸੀਗੇ। ਉਹ ਸੈੱਲ ਦਾ ਅਸਰ ਇਹਨਾਂ ਤੇ ਤਾਂ ਹੋਇਆ, ਪਰ ਉਦੋਂ ਜਾਨਲੇਵਾ ਹੋ ਗਿਆ ਭਾਈ ਅਮਰਜੀਤ ਸਿੰਘ ਜੀ ਦੇ। ਹਾਲੇ ਉਮਰ ਬਹੁਤ ਥੋੜੀ ਸੀ, ਪਰ ਮੌਤ ਦੇ ਮੂਹਰੇ ਕਿਸੇ ਦਾ ਜਿਹੜਾ ਜ਼ੋਰ ਨਹੀਂ ਚੱਲਦਾ। ਪਰ ਜਿਸਲੇ ਕਈ ਵਾਰੀ ਇਹ ਅਚਨਚੇਤੀ ਭਾਣੇ ਵਾਪਰ ਜਾਂਦੇ ਆ, ਜਿਹਦੇ ਨਾਲ ਪਰਿਵਾਰ ਵੀ ਹਿੱਲ ਜਾਂਦਾ, ਬਾਕੀ ਜਿਹੜੇ ਸਕੇ ਸੰਬੰਧੀ ਜਾਂ ਦੂਏ ਸਨੇਹ ਰੱਖਣ ਵਾਲੇ ਉਹਨਾਂ ਦੇ ਵੀ ਹਿਰਦੇ ਦੀ ਪੀੜਾ ਵੱਡੀ ਬਣ ਜਾਂਦੀ ਹੈ।
ਤੇ ਅਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨਾਲ ਦੁੱਖ ਸਾਂਝਾ ਕਰਨ ਆਏ ਸੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਕੌਮ ਦੀ ਮਹਾਨ ਸੰਸਥਾ ਹੈ, ਦੁੱਖ ਦੇ ਵਿੱਚ ਹਮੇਸ਼ਾ ਹੀ ਅੱਗੇ ਵੱਧਦੀ ਆ। ਸੋ ਥੋੜਾ ਬਹੁਤਾ ਜਿੰਨਾ ਕੁ ਇਹਨਾਂ ਦੇ ਅਸੀਂ ਜ਼ਖਮਾਂ ਤੇ ਤਾਂ ਮੱਲਮ ਨਹੀਂ ਲਾ ਸਕਦੇ ਕਿਉਂਕਿ ਵੱਡੇ ਦੁੱਖ ਆ, ਪਰ ਥੋੜੀ ਬਹੁਤੀ ਸਹਾਇਤਾ ਰੂਪ ਦੇ ਵਿੱਚ ਅੱਜ ਇਹਨਾਂ ਦੇ ਕੋਲ ਪਹੁੰਚੇ ਸੀ। ਉਹ ਦੁੱਖ ਸਾਂਝਾ ਕਰਨ ਵੀ ਪਹੁੰਚੇ ਸੀ। ਤੇ ਭਾਈ ਅਮਰਜੀਤ ਸਿੰਘ, ਬੱਚੇ ਛੋਟੇ, ਬੇਟੀ ਦੋ ਦੂਜੀ ਕਲਾਸ ਪੜ੍ਹਦੀ, ਬੇਟਾ ਅੱਠਵੀਂ ਚ ਪੜ੍ਹਦਾ। ਆਪ ਵੀ ਉਹ ਬੀਬਾ ਜਿਹੜੀ ਆ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਲੱਗੀ ਆ। ਪਹਿਲਾਂ ਤਾਂ ਮੈਂ ਸੈਂਟਰ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਮਿਨੋਰਟੀ ਕਮਿਊਨਿਟੀ ਦਾ ਕੁਝ ਕੋਟਾ ਹੁੰਦਾ ਸੀ ਜਿਹਦੇ ਵਿੱਚ ਸਿੱਖ ਵੀ ਫਾਲ ਕਰਦੇ ਸੀ, ਉਹ ਥੋੜੀ ਬਹੁਤੀ ਜਿਹੜੀ ਸਹਾਇਤਾ ਆ ਉਹ ਆ ਜਾਂਦੀ ਸੀ, ਉਹ ਸਾਰੀ ਦੀ ਸਾਰੀ ਬੰਦ ਕਰਕੇ ਇਹਨਾਂ ਨੇ ਮਿਨੋਰਟੀ ਕਮਿਊਨਿਟੀ ਦੇ ਨਾਲ ਸਾਰਾ ਜਿਹੜਾ ਬਹੁਤ ਵੱਡਾ ਧੱਕਾ ਕੀਤਾ। ਦੂਸਰਾ, ਇੱਥੋਂ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਇਹ ਜਿਹੜੇ ਪਰਿਵਾਰ ਸਾਰੇ ਹੀ, ਕਿਉਂਕਿ ਹੋਰ ਡੈਥਸ ਵੀ ਹੋਈਆਂ, ਉਹਨਾਂ ਪਰਿਵਾਰਾਂ ਨੂੰ ਉਚੇਚੇ ਤੌਰ ਦੇ ਉੱਤੇ ਇੱਕ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਕਿ ਟੱਬਰ ਦਾ ਜੀ ਤਾਂ ਚਲੇ ਗਿਆ, ਉਹ ਤਾਂ ਉਹ ਮੁੜਨਾ ਨਹੀਂ ਵਾਪਸ, ਦੁੱਖ ਵੀ ਬਹੁਤ ਵੱਡਾ, ਪਰ ਬੰਦੇ ਲਈ ਰੋਜੀ ਰੋਟੀ ਵੀ ਜਿਹੜੀ ਜ਼ਰੂਰੀ ਹੁੰਦੀ, ਇਕਨੋਮਿਕ ਫੈਕਟਰ ਵੀ ਵੱਡਾ ਹੁੰਦਾ। ਸੋ ਇਹਨਾਂ ਨੂੰ ਮੈਂ ਬੇਨਤੀ ਕਰੂੰਗਾ ਅਮਰ ਓਲਾ ਜੀ ਨੂੰ ਤੇ ਉਹ ਕਿਰਪਾ ਕਰਕੇ ਇਹਨਾਂ ਪਰਿਵਾਰਾਂ ਦਾ ਉਚੇਚੇ ਤੌਰ ਤੇ ਧਿਆਨ ਰੱਖਣ, ਕਿਉਂਕਿ ਇਹ ਲੜਾਈ ਸ਼ੁਰੂ ਹੁੰਦੇ ਸਾਰ ਪਹਿਲੀਆਂ ਮੌਤਾਂ ਦੇ ਵਿੱਚ ਇਹ ਇਹ ਆ ਚਾਰ ਜੀ ਆ, ਬਾਕੀ ਦੂਸਰੇ ਵੀ ਵਿੱਚ ਮੈਨੂੰ ਦੱਸਿਆ ਵੀ ਮੁਸਲਮਾਨ ਸੀ, ਇੱਕ ਹਿੰਦੂ ਪਰਿਵਾਰ ਵੀ ਸੀ। ਇਹਨਾਂ ਸਾਰਿਆਂ ਦਾ ਉਚੇਚਾ ਜਿਹੜਾ ਆ ਉਹ ਧਿਆਨ ਰੱਖਿਆ ਜਾਵੇ। ਸੋ ਮੈਂ ਜਿੱਥੇ ਦੁੱਖ ਦਾ ਵੀ ਪ੍ਰਗਟਾਵਾ ਕਰਦਾ ਪਰਿਵਾਰ ਦੇ ਨਾਲ ਬੈਠ ਕੇ, ਉੱਥੇ ਇਹ ਵੀ ਕਿਉਂਕਿ ਮੈਂ ਬੈਠਾ ਹੁਣ ਬੱਚਿਆਂ ਵੱਲ ਵੀ ਨਿਗਾਹ ਮਾਰਦਾ ਸੀ ਤੇ ਸਾਰੀ ਫੁਲਵਾੜੀ ਵੀ ਆਲੇ ਦੁਆਲੇ ਇੱਥੇ, ਕਿਉਂਕਿ Sikh Student Federation, All India Sikh Student Federation ਦਾ ਬੜਾ ਵੱਡਾ ਹਰਿਆਵਲ ਦਸਤਾ ਰਿਹਾ ਇੱਥੇ ਜੰਮੂ ਕਸ਼ਮੀਰ ਕਸ਼ਮੀਰ ਦੇ ਵਿੱਚ ਵੀ ਉਚੇਚੇ ਤੌਰ ਦੇ ਉੱਤੇ। ਸੋ ਉਹਨਾਂ ਵੱਲੋਂ ਵੀ ਸੀ ਤੇ ਮੈਂ ਵੀ ਆਪ ਯਤਨ ਕਰੂੰਗਾ ਕਿ ਬੱਚੇ ਜਿਹੜੇ ਇਹਨਾਂ ਦੀ ਪੜ੍ਹਾਈ ਜਿਹੜੀ ਆ ਉਹ ਨਿਰੰਤਰ ਜਾਰੀ ਰਹੇ। ਤੇ ਸਾਡੇ ਸਤਿਕਾਰਯੋਗ ਬਾਬਾ ਜੀ, ਬਾਬਾ ਮਨਜੀਤ ਸਿੰਘ ਜੀ ਮਹੰਤ ਜੀ, ਜਿਹੜੇ ਆਪਣਾ ਪਹਿਲਾਂ ਵੀ ਬਹੁਤ ਵੱਡਾ ਯੋਗਦਾਨ ਪਾਉਂਦੇ, ਤੇ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਬੱਚੇ, ਕਿਉਂਕਿ ਤੁਹਾਡੇ ਕੋਲ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਆ, ਇਹਨਾਂ ਦੀ ਸਹਾਇਤਾ, ਕਿਉਂਕਿ ਇਹ ਵੀ ਇੱਕ ਸਹਾਇਤਾ ਜੇ ਬੱਚੇ ਪੜ੍ਹ ਜਾਣਗੇ, ਪੜ੍ਹਨ ਵਾਲੇ ਆ। ਤੇ ਦੂਜੇ ਤੌਰ ਤੇ ਜੇ ਕੋਈ ਹੋਰ ਵੀ ਸਹਾਇਤਾ ਹੋਈ, ਉਹ ਵੀ ਜ਼ਰੂਰ ਇਹਨਾਂ ਦੇ ਦੁੱਖ ਦੇ ਵਿੱਚ ਸ਼ਾਮਲ ਹੋਵਾਂਗੇ। ਸਾਂਝਾ ਕੀਤੇ ਉਹ ਘਟਦਾ ਆ, ਤੇ ਇਹ ਤਾਂ ਵੱਡਾ ਦੁੱਖ ਆ, ਅਚਨਚੇਤ ਕਿਸੇ ਦਾ ਚਲਿਆ ਜਾਣਾ। ਗੁਰੂ ਸਾਹਿਬ ਇਦਾਂ ਦਾ ਮਾੜਾ ਸਮਾਂ ਕਿਸੇ ਤੇ ਨਾ ਲਿਆਉਣ। ਤੇ ਫਿਰ ਅੰਤ ਦੇ ਵਿੱਚ ਸਾਰੀ ਸੰਗਤ ਦਾ, ਜਿਹਨੇ ਗੁਰਦੁਆਰਾ ਸਾਹਿਬ ਵੀ ਪਹੁੰਚੀ ਸੀ ਅੰਤਿਮ ਅਰਦਾਸ 'ਚ ਭਾਈ ਅਮਰੀਕ ਸਿੰਘ ਦੀ, ਤੇ ਉਹ ਵੀ ਮੈਂ ਦੇਖਦਾ ਇਹਨਾਂ ਨੇ ਸਾਰਾ ਦੁੱਖ ਭਾਈ ਅਵਤਾਰ ਸਿੰਘ ਦਾ, ਆਪ ਭਾਈ ਅਮਰਜੀਤ ਸਿੰਘ ਦਾ ਦੁੱਖ ਆਪਣਾ ਹੀ ਦੁੱਖ ਮੰਨਿਆ। ਬਹੁਤ ਬਹੁਤ ਧੰਨਵਾਦ।